ਕੋਈ ਨਹੀਂ ਆਉਣਾ ਚਾਹੀਦਾ
ਉਹਦਾ ਬਾਈਕਾਟ ਹੀ ਕਰਾਂਗੇ।
ਅਸੀਂ ਬਾਈਕਾਟ ਕਰਾਂਗੇ ਉਹਨਾਂ ਦਾ।
ਬਿਲਕੁਲ ਬਾਈਕਾਟ ਇਹਨਾਂ ਦਾ।
ਭਜਾਵਾਂਗੇ
ਅਸੀਂ ਤਾਂ ਬੋਰਡ ਲਵਾ ਕੇ ਬਾਹਰ ਟੰਗ ਦਿੰਦੇ ਆ, ਇੱਥੇ ਕੋਈ ਨਾ ਆਵੇ, ਕੋਈ ਲੀਡਰ ਨਾ ਆਵੇ।
ਨਾ ਆਵੇ।
ਪਿਛਲੀ ਵਾਰੀ ਆਪ ਵਾਲੇ ਆਏ,
ਗਲਤ ਐਕਸ਼ਨ ਕਰ ਲਈ।
ਪ੍ਰਿੰਟ ਕਢਵਾ ਲੈਣੇ, ਪੱਲਿਓਂ ਕਰਾ ਲਾਂਗੇ, ਕੋਈ ਨਹੀਂ। ਬਥੇਰੇ ਕੰਮ ਪੱਲਿਓਂ ਕਰਾਏ ਆ, ਸੜਕਾਂ ਪੱਲਿਓਂ ਬਣਾਈਆਂ ਹਾਂ। ਅੱਬਲ ਸਾਡੇ ਜਗਨ ਦੇ ਆਪਣੇ ਆ ਹੋਰ ਜੇ ਕੰਮ ਕਰਨਾ ਹੀ ਨਹੀਂ ਤੇ ਸਰਕਾਰਾਂ ਚੁਣਨ ਦਾ ਫਾਇਦਾ ਕੀ ਸਾਨੂੰ?
ਆਪਣੇ ਸਾਰੇ। ਸਾਰੀਆਂ ਲਾਈਟਾਂ ਹੀ ਆਪਣੇ ਕੋਲ।
ਕੋਈ ਵੀ ਲੀਡਰ ਭੁੱਲ ਕੇ ਵੀ ਸਾਡੀ ਗਲੀ 'ਚ ਨਾ ਆਵੇ, ਇਹ ਨਾ ਹੋਵੇ ਕਿ ਅਸੀਂ ਕੋਈ ਗਲਤ ਐਕਸ਼ਨ ਲੈ ਲਈਏ ਤੇ ਉਸ ਦਾ ਜ਼ਿੰਮੇਵਾਰ ਉਹ ਖੁਦ ਹੋਣਗੇ। ਇਹਨਾਂ ਲੋਕਾਂ ਦੀ ਇਹ ਬੋਲ ਸੁਣ ਕੇ ਲੀਡਰ ਤਾਂ ਅੰਦਾਜ਼ਾ ਲਗਾ ਹੀ ਸਕਦੇ ਨੇ ਕਿ ਇਹ ਲੋਕ ਸਿਆਸਤਦਾਨਾਂ ਤੋਂ ਕਿੰਨੇ ਅੱਕੇ ਪਏ ਨੇ। ਅੰਮ੍ਰਿਤਸਰ ਜੁਝਾਰ ਸਿੰਘ ਐਵਨਿਊ ਵਾਰਡ ਨੰਬਰ ਦੋ ਦੇ ਲੋਕਾਂ ਨੇ ਲੀਡਰਾਂ ਨੂੰ ਸਿੱਧੀ ਚੇਤਾਵਨੀ ਦਿੱਤੀ ਹੈ ਤੇ ਲੋਕ ਸਭਾ ਚੋਣਾਂ ਦੇ ਬਾਈਕਾਟ ਦਾ ਐਲਾਨ ਕਰ ਦਿੱਤਾ ਹੈ।
ਬਿਨਾਂ ਸਿਆਸੀ ਪਾਰਟੀ ਵਾਲਾ ਬੰਦਾ ਕੋਈ ਨਹੀਂ ਆਉਣਾ ਚਾਹੀਦਾ।
ਆ, ਕੋਈ ਬੰਦਾ ਨਹੀਂ ਆਵੇ ਜੀ। ਉਹਦਾ ਬਾਈਕਾਟ ਹੀ ਕਰਾਂਗੇ।
ਅਸੀਂ ਬਾਈਕਾਟ ਕਰਾਂਗੇ ਉਹਨਾਂ ਦਾ।
ਬਿਲਕੁਲ ਬਾਈਕਾਟ ਇਹਨਾਂ ਦਾ ਮੁਕੰਮਲ।
ਭਜਾਵਾਂਗੇ ਕੰਮ ਨਹੀਂ ਕਰਾਂਗੇ। ਉਹਨਾਂ ਤੋਂ ਭਜਾਵਾਂਗੇ ਵੀ ਕਿਸੇ ਨੇ ਵੋਟ ਨਹੀਂ ਪਾਉਣਾ।
ਵੋਟ ਨਹੀਂ।
ਬਾਹਰ ਲਿਖ ਕੇ ਲਾ ਦੇਣਾ, ਸਾਡੀ ਗਲੀ 'ਚ ਕੋਈ ਐਂਟਰ ਨਾ ਕਰੇ।
ਅਸੀਂ ਤਾਂ ਬੋਰਡ ਲਵਾ ਕੇ ਬਾਹਰ ਟੰਗ ਦਿੰਦੇ ਆ, ਇੱਥੇ ਕੋਈ ਨਾ ਆਵੇ, ਕੋਈ ਲੀਡਰ ਨਾ ਆਵੇ।
ਨਾ ਆਵੇ।
ਇਹ ਇਲੈਕਸ਼ਨ ਦਾ
ਜਿਹਨੇ ਕਿਸੇ ਨੇ ਕੰਮ ਨਹੀਂ ਕਰਨਾ, ਕੋਈ ਨਾ ਆਵੇ।
ਕੋਈ ਨਾ ਆਵੇ।
ਇਹਦਾ ਕੋਈ ਅਸਰ ਨਹੀਂ ਹੁੰਦਾ।
ਪਿਛਲੀ ਵਾਰੀ ਆਪ ਵਾਲੇ ਆਏ, ਅਸੀਂ ਸਾਰਿਆਂ ਨੇ ਵੋਟਾਂ ਉਹਨਾਂ ਨੂੰ ਪਾਈਆਂ ਸੀ ਆਪ ਵਾਲਿਆਂ ਨੂੰ, ਤੇ ਕੀ ਕੀਤਾ ਆਪ ਵਾਲਿਆਂ ਨੇ?
ਗਲਤ ਐਕਸ਼ਨ ਕਰ ਲਈ।
ਉਹ ਜਿਹੜੇ ਕਹਿੰਦੇ ਸਾਡੇ ਕਰਕੇ ਗਏ ਸੀ ਉਦੋਂ ਸਾਰੇ। ਪਿਛਲੀ ਵਾਰੀ ਆਪ ਵਾਲੇ ਹੋ ਕੇ ਗਏ, ਅਸੀਂ ਸਭ ਨੇ ਵੋਟਾਂ ਉਸ ਨੂੰ ਪਾ ਕੇ ਜਿਤਾਇਆ।
ਬਾਈਕਾਟ ਕਰਨ ਦੀ ਅਸੀਂ ਪਲੈਨਿੰਗ ਕੀਤੀ ਸਾਰੇ ਮਹੱਲੇ ਨੇ ਕਿ ਬਾਹਰ ਲਿਖ ਕੇ ਲਾ ਦੇਣਾ ਕਿ ਮੈਂ ਇੱਧਰ ਵੀ ਅਜਨਾਲਾ ਰੋਡ ਤੇ ਵੀ ਲਾ ਦੇਣਾ, ਇੱਧਰ ਗੁਮਟਾਲੇ ਵੀ ਲਾ ਦੇਣਾ, ਲਿਖ ਕੇ ਪ੍ਰਿੰਟ ਕਢਵਾ ਲੈਣੇ, ਪੱਲਿਓਂ ਕਰਾ ਲਾਂਗੇ, ਕੋਈ ਨਹੀਂ। ਬਥੇਰੇ ਕੰਮ ਪੱਲਿਓਂ ਕਰਾਏ ਆ, ਸੜਕਾਂ ਪੱਲਿਓਂ ਬਣਾਈਆਂ ਹਾਂ। ਅੱਬਲ ਸਾਡੇ ਜਗਨ ਦੇ ਆਪਣੇ ਆ ਹੋਰ
ਆਪਣੇ ਸਾਰੇ।
ਸਾਰੀਆਂ ਲਾਈਟਾਂ ਹੀ ਆਪਣੇ ਕੋਲ।
ਜੇ ਕੰਮ ਕਰਨਾ ਹੀ ਨਹੀਂ ਤੇ ਸਰਕਾਰਾਂ ਚੁਣਨ ਦਾ ਫਾਇਦਾ ਕੀ ਸਾਨੂੰ?
ਲੋਕਾਂ ਨੇ ਕਿਹਾ ਕਿ ਆਮ ਆਦਮੀ ਪਾਰਟੀ ਨੂੰ ਵੀ ਵੋਟਾਂ ਪਾਈਆਂ ਪਰ ਕੋਈ ਵੀ ਮਸਲਾ ਹੱਲ ਨਹੀਂ ਹੋਇਆ। ਹੁਣ ਉਹਨਾਂ ਨੇ ਫੈਸਲਾ ਕੀਤਾ ਹੈ ਕਿ ਜੇਕਰ ਕਿਸੇ ਵੀ ਪਾਰਟੀ ਦਾ ਲੀਡਰ ਉਹਨਾਂ ਤੋਂ ਵੋਟਾਂ ਮੰਗਣ ਆਇਆ ਤਾਂ ਉਸ ਦਾ ਉਹ ਤਿੱਖਾ ਵਿਰੋਧ ਕਰਨਗੇ।
ਸਾਡੀ ਗਲੀ 'ਚ ਕੋਈ ਨਹੀਂ ਆਇਆ, ਨਾ ਹੀ ਕੋਈ ਕਹਿਣ ਆਇਆ।
ਦਸ ਸਾਲ ਹੋ ਗਏ ਸਾਨੂੰ ਆਇਆਂ ਨੂੰ ਜੀ। ਪਾਣੀ ਦੀ
ਹੈ ਹੀ ਨਹੀਂ ਪਾਈਪ, ਹੈ ਹੀ ਨਹੀਂ, ਹੈ ਹੀ ਨਹੀਂ ਪਾਈਪ। ਸਮਰਸੀਬਲ ਲੰਘੇ ਹੋਏ ਆ, ਪਾਣੀ ਪਾਈਪ ਨਹੀਂ ਕੋਈ ਹੈਗੀ।
ਰਾਜਪਾਲ ਸ਼ਰਮਾ। ਬਾ ਵੇਖੋ, ਸਟਰੀਟ ਲਾਈਟ ਦੇ ਟਾਈਮ ਸਿਰ ਨਹੀਂ ਜਗਦੀ, ਪਾਈਪ ਦੀ ਪਾਣੀ ਨਹੀਂ, ਮੁਸ਼ਕਲ ਹੈ, ਗੰਦਾ ਪਾਣੀ ਆ ਰਿਹਾ, ਸਾਰ ਮੁਸ਼ਕਲ ਹੈ ਜੀ ਸਾਹਮਣਾ ਕਰ। ਜਿਹਨੂੰ ਕਹੀਦਾ ਟੁੱਟੀ ਗਲੀ ਜਾਇਓ ਜੀ, ਬਸ ਜੀ ਇਹੋ ਹੀ। ਕੋਈ ਕੋਈ ਰਿਸ਼ਤੇਦਾਰ ਜੇ ਕੋਈ ਐਡਰੈਸ ਦਿਓ।
ਪਾਣੀ ਦੀ ਪਾਈਪ ਨਹੀਂ ਪਈ।
ਪਾਣੀ ਦੀ ਪਾਈਪ ਨਹੀਂ ਪਈ। ਅਸੀਂ ਤੇ ਰੋਜ਼ ਕਰੇਗਾ ਜੀ, ਤੇ ਕਹਾਂ ਪਹਿਲੇ ਬਣਾਓ ਫੇਰ ਹੀ ਵੋਟ ਪਾਵਾਂਗੇ, ਹੋਰ ਕੀ ਕਰਾਂਗੇ।
ਇਹਦੇ ਬਾਈਕਾਟ।
ਬਾਈਕਾਟ।
ਦੀਪ ਸਿੰਘ ਮੇਰਾ ਨਾਂ ਜੀ। ਇਹ ਪੰਜ ਨੰਬਰ ਵਾਰਡ ਹੈ ਜੀ, ਕਰਤੀ ਇਹਨਾਂ ਨੇ। ਪਹਿਲਾਂ ਪਹਿਲਾਂ ਪੰਜ ਹੁੰਦੀ, ਹੁਣ ਦੋ ਨੰਬਰ ਵਾਰਡ ਕਰਤੀ ਇਹਨਾਂ ਨੇ ਸਾਡੀ।
ਹਲਕਾ ਕਿਹੜਾ ਜੀ?
ਜੁਝਾਰ ਸਿੰਘ ਐਵੀਨਿਊ, ਦਸ ਨੰਬਰ ਗਲੀ ਪੈਂਦੀ ਜੀ ਸਾਡੀ ਇਹ। ਸਰਦਾਰ ਜਸਵੀਰ ਸਿੰਘ ਨੇ ਐਮ ਐਲ ਏ ਸਾਡੇ, ਛੇ ਮਹੀਨੇ ਪਹਿਲਾਂ ਉਦਘਾਟਨ ਕਰਕੇ ਗਏ ਨੇ ਸੜਕਾਂ ਦਾ, ਪਰ ਕੋਈ ਸੜਕ ਨਹੀਂ ਹੁਣ ਤੱਕ ਬਣੀ। ਤੁਸੀਂ ਇਹ ਵੇਖ ਸਕਦੇ ਹੋ, ਵਿਊ ਸਾਰਾ ਲੈ ਸਕਦੇ ਹੋ ਕਿ ਬੁਰਾ ਹੀ ਹਾਲ ਹੈ।
ਪਰ ਸਰਕਾਰਾਂ
ਸਰਕਾਰਾਂ ਪਹਿਲੀਆਂ ਜਿਹੜੀਆਂ ਸੀ ਨਾ, ਉਹਨਾਂ ਦੇ ਮਗਰ ਹੀ ਲੱਗ ਗਏ ਨੇ ਇਹ ਵੀ। ਹੁਣ ਇਹਨਾਂ ਨੇ ਰਿਜ਼ਲਟ ਨਹੀਂ ਦੇਖਿਆ ਵੀ ਉਹਨਾਂ ਦਾ ਕੀ ਹਾਲ ਹੋਇਆ ਵਾ, ਤੇ ਸਾਡਾ ਵੀ ਨਾ ਕਿਤੇ ਹੋ ਜਾਵੇ। ਇਸੇ ਡਰ ਦੇ ਨਾਲ ਹੀ ਇਹਨਾਂ ਨੂੰ ਚਾਹੀਦਾ ਕੁਝ ਨਾ ਕੁਝ ਕੰਮ ਕਰਨਾ। ਜੇ ਫੇਥ ਕੀਤਾ ਪਬਲਿਕ ਨੇ ਇਹਨਾਂ ਦੇ ਉੱਤੇ, ਇਹਨਾਂ ਬਿਟਰੇ ਨਹੀਂ ਕਰਨਾ ਚਾਹੀਦਾ। ਮੇਨ ਵਿਕਾਸ ਦਾ ਹੀ ਹੁੰਦਾ ਜੀ, ਵਿਕਾਸ ਸੜਕਾਂ ਨਾਲ ਹੁੰਦਾ। ਪਬਲਿਕ ਦੇ ਗ੍ਰੀਵੈਂਸਸ ਸੁਣੇ ਜਾਣ ਆ ਕੇ। ਇਹ ਨਹੀਂ ਹੁੰਦਾ ਵੀ ਇੱਕ ਵਾਰੀ ਵੋਟਾਂ ਪਾ ਦਿੱਤੀਆਂ, ਚਲੋ ਜੀ ਵੋਟਾਂ ਪੈ ਗਈਆਂ, ਜਿੱਤ ਗਿਆ ਤੇ ਕੰਮ ਖਤਮ ਹੋ ਗਿਆ ਸਾਡਾ। ਬਾਅਦ ਚ ਵੀ ਇਹਨਾਂ ਨੂੰ ਲੋੜ ਹੈ ਸਾਡੀ। ਇਹਨਾਂ ਨੂੰ ਵੋਟਾਂ ਦੀ ਵੈਲਿਊ ਦਾ ਪਤਾ ਹੈ ਸਰਕਾਰ ਨੂੰ ਖਾਸ ਕਰਕੇ ਵੀ ਕਿੰਨੇ ਕਿਵੇਂ ਜਿੱਤੇ ਨੇ ਇਹ। ਤੇ ਜੇ ਅਸੀਂ ਪੁਰਾਣੀਆਂ ਸਰਕਾਰਾਂ ਨੂੰ ਨਕ- ਨਕਾਰ ਸਕਦੇ ਹਾਂ ਤੇ ਸਾਨੂੰ ਕੋਈ ਨਕਾਰ ਥੋੜ੍ਹਾ ਕਰਦਾ ਵੀ ਇਹਨਾਂ ਨੂੰ ਨਕਾਰ ਨਹੀਂ ਸਕਦੇ ਅਸੀਂ। ਸਾਡੀ will, strong will ਅਸੀਂ ਬਣਾਈ ਹੋਵੇ ਕਿ ਨੋਟਾਂ ਦਾ ਵਰਤੋਂ ਕਰਾਂਗੇ ਆਪਾਂ। ਸਾਰੇ ਮਹੱਲੇ ਨੇ ਹੌਸਲਾ ਕੀਤੀ ਹੋਈ ਅਸੀਂ।
ਹੁਣ ਫਿਰ ਲੋਕ ਸਭਾ ਦੇ ਚੁਣਾਵ ਨੇ, ਤੁਹਾਡੇ ਕੋਲ ਹਰ ਜਿਹੜਾ ਉਮੀਦਵਾਰ, ਹਰ ਪਾਰਟੀ ਦੇ ਜਿਹੜੇ ਨੁਮਾਇੰਦੇ ਨੇ, ਉਹ ਆਉਣਗੇ।
ਆਉਂਦੇ ਰਹਿਣ, ਕੋਈ ਗੱਲ ਨਹੀਂ। ਅਸੀਂ ਉਹਨਾਂ ਨੂੰ ਕੀ ਕਹਿਣਾ, ਉਹਨਾਂ ਆਪਣੇ ਚੱਕਰ ਲਾਉਣਾ। ਹੁਣ ਵੇਖਾਂ ਵੀ ਚੱਕਰ ਲਾਉਣ ਉਦੋਂ ਕਿਉਂ ਨਹੀਂ ਆਏ? ਪੰਜ ਸਾਲ ਤੋਂ ਵੜਿਆ ਨਹੀਂ, ਲਾਉਂਦੇ ਰਹਿਣ ਚੱਕਰ ਜਿੰਨੇ ਮਰਜ਼ੀ, ਹਾਲੇ ਤੱਕ ਤੋਂ ਵੜਿਆ ਨਹੀਂ ਇੱਥੇ ਕਿਸੇ ਪਾਰਟੀ ਦਾ ਨਹੀਂ ਹਾਲੇ ਤੱਕ ਆ ਗਏ, ਕੋਈ ਵੀ ਨਹੀਂ ਇੱਕ ਆਇਆ ਖਾਸ।
ਉਦਘਾਟਨ ਨਹੀਂ ਕਰਨਾ ਇਹ।
ਉਦਘਾਟਨ ਹੀ ਕਰਨ ਆਏ ਨੇ, ਮੁੜ ਕੇ ਕੋਈ ਨਹੀਂ ਆਇਆ, ਕੁਛ ਵੀ ਨਹੀਂ ਹੋਇਆ। ਮੇਨ ਕੰਮ ਸੜਕਾਂ ਦੇ ਹੀ ਆ।
ਤੁਹਾਡੇ ਸਾਹਮਣੇ ਹੀ ਆ।
ਆਹ ਇੱਥੋਂ ਆ ਮੇਨ ਗਲੀ ਵੇਖ ਲਓ, ਦਸ ਨੰਬਰ ਤੋਂ ਬਾਅਦ ਸਾਰੀ ਜਿੰਦੀ ਜਾਂਦੀ ਆ ਲਿੰਕ ਰੋਡ ਜਿਹੜੀ, ਉਹਦਾ ਹਾਲ ਹੀ ਵੇਖ ਕੇ ਵੇਖ ਲੈ। ਐਮਐਲਏ ਸਾਹਿਬ ਪ੍ਰਧਾਨ ਆਪ ਦੋ ਮਹੀਨੇ 'ਚ ਦੋ ਵਾਰੀ ਗਲੀ ਦੇ ਚੱਕਰ ਲਾ ਕੇ ਗੱਡੀ 'ਚ ਬਹਿ ਕੇ ਦਿਖਾ ਦੇਣ, ਬੁੜਕ ਬੁੜਕ ਕੇ ਮਰਜ਼ੀ ਦਾ ਚਾਰ ਚਾਰ ਪੰਜ ਪੰਜ ਫੇਰੇ ਹਰ ਬੰਦਾ ਪਾਉਂਦਾ। ਅੱਜ ਅੱਜ ਇੱਧਰੋਂ ਗੁਮਟਾਲੇ ਥਾਣੀ ਇਨਸਾਈਡ ਲੰਘਦੇ ਆ, ਕਿਉਂਕਿ ਅਜਨਾਲਾ ਰੋਡ ਸਾਨੂੰ ਪਰੇ ਬਾਹਰ-ਬਾਹਰ ਦੂਰ ਪੈਂਦੀ ਹੈ, ਇੱਥੋਂ ਸ਼ਾਰਟਕਟ ਮਾਰਦੇ ਰਣਜੀਤ ਐਵੀਨਿਊ ਜਾਂਦੇ ਆ, ਪਰ ਦੁਖੀ ਹੋ ਜਾ, ਲੱਕ ਦੁਖਣ ਲੱਗ ਪਿਆ, ਬਹੱਤਰ ਸਾਲ ਦਾ ਮੈਂ ਹੋ ਗਿਆ। ਸਾਰੇ ਮੇਰੇ ਕੁਲੀਗ ਹੀ ਨੇ ਲਗਭਗ ਰਿਟਾਇਰ ਆਫੀਸਰ ਸਾਰੇ ਹੀ ਰਹਿੰਦੇ ਇੱਧਰ ਡਿਪਾਰਟਮੈਂਟ ਤੋਂ ਵੱਖਰੇ ਵੱਖਰਿਆਂ ਤੋਂ ਰਿਟਾਇਰ ਹੋਏ ਹੋਏ ਆ। ਉਹ ਆ ਕੇ ਖੁਸ਼ੀ ਕੋਈ ਨਹੀਂ ਇੱਧਰ। ਕੀ ਕਰਨਾ, ਤੁਹਾਡੀਆਂ ਗਲੀਆਂ ਟੁੱਟੀਆਂ, ਕਹਿੰਦੇ ਗੱਡੀਆਂ ਖਰਾਬ ਕਰਨੀਆਂ, ਆਪਾਂ ਪੈਂਚਰ ਕਰਾਉਣੀਆਂ ਗੱਡੀਆਂ ਉਹਨਾਂ ਦੀਆਂ। ਮੰਗ ਇਹੋ ਵੀ ਜਿਹੜੇ ਬੁਨਿਆਦੀ ਸਹੂਲਤਾਂ ਸਾਨੂੰ ਬੱਤੀ ਪਾਣੀ ਦੀਆਂ ਦਿੱਤੀਆਂ ਜਾਣ। ਬਿਜਲੀ ਵੀ ਆਫ ਐਂਡ ਔਨ ਗਈ ਰਹਿੰਦੀ ਆ, ਖੰਭੇ ਪੂਰਿਆਂ ਤੇ ਲੱਗਿਆ ਨੇ ਲਾਈਟਾਂ, ਹਨੇਰਾ ਰਾਤ ਨੂੰ ਹੁੰਦਾ।
ਪਰ ਸਰਕਾਰ ਤਾਂ ਕਹਿੰਦੀ ਅਸੀਂ ਬਿੱਲ ਫ੍ਰੀ ਫ੍ਰੀ ਕਰ ਦਿੰਦੇ, ਫ੍ਰੀ ਬਿਜਲੀ ਹੈ।
ਬਿਜਲੀ ਨੂੰ ਫਰੀ ਕੀ ਕਰਨਾ ਜਾਂ ਮਿਲੀ ਨਾ ਟਾਈਮਲੀ, ਜਗੇ ਨਾ ਲਾਟੂ ਨਾ ਲਾਟੂ ਨਾ ਰਾਤ ਨੂੰ ਜਗੇ, ਹਨੇਰੇ ਦੇ ਵਿੱਚ ਖੋਹਾਂ ਹੋ ਜਾਂਦੀਆਂ। ਠੀਕ ਹੈ ਨਾ ਜੀ, ਕੀ ਫਾਇਦਾ ਇਹੋ ਜਿਹੀ ਬਿਜਲੀ ਫਰੀ ਦੇਣ ਦਾ।
ਨੌ।
ਮੇਰਾ ਨਾਮ ਮਨਜੀਤ ਸਿੰਘ ਹੈ ਜੀ। ਇਹ ਜੀ ਸਾਡੇ ਕੋਈ ਸੁਣਵਾਈ ਨਹੀਂ ਹੋ ਰਹੀ। ਸਾਡੇ ਉਦਘਾਟਨ ਹੋਇਆ ਸੀ ਅਕਤੂਬਰ ਮਹੀਨੇ ਵਿੱਚ, ਐਮਐਲਏ ਸਾਹਿਬ ਕਰਕੇ ਗਏ ਸੀ ਤੇ ਨਾਲ ਕਾਰਪੋਰੇਸ਼ਨ ਦੇ ਬੰਦਿਆਂ ਨੂੰ ਨਾਲ ਲੈ ਕੇ ਆਏ ਸੀਗੇ, ਤੇ ਸਾਨੂੰ ਨਾ ਤੇ ਕਾਰਪੋਰੇਸ਼ਨ ਵਾਲੇ ਸਾਡਾ ਫੋਨ ਚੁੱਕਦੇ ਤੇ ਨਾ ਹੀ ਸਾਡੀ ਕੋਈ ਗੱਲ ਸੁਣਵਾਈ ਆ।
ਅੱਛਾ ਜੀ,
ਸਾਡੀ ਸੜਕਾਂ ਟੁੱਟੀਆਂ ਪਈਆਂ, ਪਾਣੀ ਕਹਿੰਦੇ ਸਪਲਾਈ ਕਰਾਂਗੇ, ਉਹ ਵੀ ਵਾਟਰ ਸਪਲਾਈ ਕੁਛ ਨਹੀਂ ਆ ਰਿਹਾ ਸਾਡੇ ਕੋਲ। ਸਰਦਾਰ ਸਰਦਾਰ ਜਸਵੀਰ ਸਿੰਘ ਸੰਧੂ, ਪੱਛਮੀ ਹਲਕਾ ਏ।
ਕਿਹੜਾ ਹਲਕਾ ਲੱਗਦਾ ਜੀ ਇਹ? ਵਾਰਡ ਨੰਬਰ
ਵਾਰਡ ਨੰਬਰ ਸਾਡੇ ਪਹਿਲੋਂ ਪੰਜ ਪੈਂਦੀ, ਹੁਣ ਕਹਿੰਦੇ ਦੋ ਆ। ਕਈ ਵਾਰੀ ਕੀਤਾ, ਇੱਥੇ ਕੁਛ ਨਹੀਂ ਹੋ ਰਿਹਾ। ਉਹਨਾਂ ਨਾਲ ਸੀ, ਉਹਨਾਂ ਨੂੰ ਉਹਨਾਂ ਨੂੰ ਵੀ ਇਹ ਸੰਪਰਕ ਕਰਦੇ ਪਏ ਆ ਕੀਤਾ, ਤੇ ਉਹ ਵੀ ਕਾਰਪੋਰੇਸ਼ਨ ਨੂੰ ਗੱਲ ਕਰਦੇ, ਕਾਰਪੋਰੇਸ਼ਨ ਨਾਲ ਉਹਨੇ ਉਹਨਾਂ ਦੀ ਸੁਣਵਾਈ ਨਹੀਂ ਹੁੰਦੀ।
ਸਾਡੀ ਕੋਈ ਨਹੀਂ ਸੁਣਦਾ ਪਿਆ। ਅਸੀਂ ਬੜੇ ਤੰਗ, ਸਾਡੇ ਘਰ ਕੋਈ ਰਿਸ਼ਤੇਦਾਰ ਨਹੀਂ ਆਉਂਦਾ ਜੀ। ਸਟਰੀਟ ਲਾਈਟਾਂ ਕੁਝ ਬੰਦ, ਕੋਈ ਚੱਲਦੇ ਪਈਆਂ, ਕੋਈ ਕਨੈਕਸ਼ਨ ਤਾਰਨ ਹੈ, ਕੋਈ ਆਪਣੇ ਕੋਲੋਂ ਮੁੱਲ ਲੈ ਕੇ ਲਾਈਆਂ ਜੀ।
ਬਾਹਰ ਪਿਆ
ਸੀਵਰੇਜ ਪਾਣੀ ਸਾਡੇ ਸਾਰੇ ਬੈਠਾ ਪਿਆ ਜੀ ਸਾਰਾ ਜੀ। ਪੀਣ ਵਾਲੇ ਪਾਣੀ ਵਾਟਰ ਸਪਲਾਈ ਕਹਿੰਦੇ ਪਾਵਾਂਗੇ ਤੇ ਕੋਈ ਨਹੀਂ ਪਾਈ ਪਈ ਜੀ। ਅਸੀਂ ਤੇ ਤੰਗ ਆ ਚੁੱਕੇ ਇੱਥੋਂ। ਅਸੀਂ ਅਸੀਂ ਮੰਗ ਕਰਦੇ ਹਾਂ ਸਾਡੀ ਜਿਹੜੀ ਆ ਇੱਕ ਸੜਕ ਬਣਾਈ ਜਾਏ ਤੇ ਇੱਕ ਸਾਡੀ ਆ ਸਾਡੀ ਮੈਕਸ ਸਿਟੀ ਆ, ਇਹਦੀ ਅੰਦਰ ਜਿਹੜੀ ਲਾਈਨ ਉਹ ਵੀ ਬਣਾਈ ਜਾਏ।
ਕੀ ਮੰਗ ਕੀ ਰੱਖਦੇ ਜੀ?
ਮੇਨ ਰੋਡ ਸਾਰੀ ਟੁੱਟੀ ਪਈ, ਤੁਹਾਡੇ ਸਾਹਮਣੇ ਵੇਖ ਲਓ, ਮੀਂਹ ਪਿਆ ਕੋਈ ਲੰਘ ਨਹੀਂ ਸਕਦਾ। ਅਸੀਂ ਤੇ ਬਜ਼ੁਰਗ ਸੀਨੀਅਰ ਸਿਟੀਜ਼ਨ ਤੇ ਆ ਕੇ ਫਸ ਗਏ, ਉਹਨਾਂ ਪਿੰਡ ਚੰਗੇ ਹਾਂ ਜੀ। ਸਾਡੀ ਕੋਈ ਸੁਣਵਾਈ ਨਹੀਂ।
ਪੰਜਾਬ ਦੇ ਵਿਕਾਸ ਦੇ ਦਾਅਵੇ ਕਰਨ ਵਾਲੇ ਲੀਡਰਾਂ ਦੇ ਉੱਤੇ ਇਸ ਇਲਾਕੇ ਦੇ ਲੋਕਾਂ ਨੇ ਵੱਡੇ ਸਵਾਲ ਖੜੇ ਕਰ ਦਿੱਤੇ ਨੇ ਤੇ ਉਹਨਾਂ ਦੇ ਉੱਤੇ ਗੁੱਸਾ ਵੀ ਲੋਕਾਂ ਦਾ ਫੁੱਟਦਾ ਹੋਇਆ ਨਜ਼ਰ ਆਇਆ ਹੈ। ਉਹਨਾਂ ਕਿਹਾ ਕਿ ਜਿੰਨਾ ਸਮਾਂ ਉਹਨਾਂ ਦੀਆਂ ਟੁੱਟੀਆਂ ਹੋਈਆਂ ਸੜਕਾਂ, ਸੀਵਰੇਜ ਸਿਸਟਮ, ਸਟਰੀਟ ਲਾਈਟਾਂ ਠੀਕ ਨਹੀਂ ਹੁੰਦੀਆਂ, ਉਹ ਚੋਣਾਂ ਦਾ ਬਾਈਕਾਟ ਕਰਦੇ ਰਹਿਣਗੇ। ਅੰਮ੍ਰਿਤਸਰ ਤੋਂ ਹਰਜੀਤ ਗਰੇਵਾਲ, punjabi lok channel.